ਤੁਸੀਂ ਦੇਖ ਰਹੇ ਹੋ 24 Punjab News channel ਨੂੰ। ਭਾਰਤੀ ਜਨਤਾ ਪਾਰਟੀ ਨੂੰ ਸੰਗਰੂਰ ਉਸ ਸਮੇਂ ਝਟਕਾ ਲੱਗਿਆ ਜਦੋਂ ਉਹਨਾਂ ਦਾ ਸਾਬਕਾ ਮੀਤ ਪ੍ਰਧਾਨ BJP ਦਾ ਪੱਲਾ ਛੱਡ ਕੇ ਕਾਂਗਰਸ ਦਾ ਪੱਲਾ ਫੜ ਲਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਪਹੁੰਚੇ ਹਨ ਅਤੇ ਇਸ ਮੌਕੇ ਤੇ ਵਰਕਰਾਂ ਨਾਲ ਅਤੇ ਹੋਰ ਲੋਕਾਂ ਨਾਲ ਮਿਲਦੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦਾ ਲੋਕਾਂ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ BJP ਦੇ ਵਰਕਰਾਂ ਦਾ ਜਿੱਥੇ ਜੀ ਆਖਿਆ, ਆਇਓ ਕਿਹਾ ਅਤੇ ਇਸ ਮੌਕੇ ਤੇ ਉਹਨਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ BJP ਤੋਂ ਵਿਨੋਦ ਕੁਮਾਰ ਬੋਦੀ ਜੀ 20 ਸਾਲ ਤੋਂ BJP ਦੇ ਵਿੱਚ ਪਾਰਟੀ ਦੀ ਸੇਵਾ ਕਰ ਰਹੇ ਸਨ, ਪਰ ਜਦੋਂ ਉਹਨਾਂ ਨੂੰ ਉੱਥੇ ਮਾਣ ਸਨਮਾਨ ਬਰਾਬਰ ਦਾ ਹੱਕ ਨਾ ਮਿਲਣ ਦੇ ਕਾਰਨ ਉਹਨਾਂ ਵੱਲੋਂ ਕਾਂਗਰਸ ਦਾ ਪੱਲਾ ਫੜਿਆ ਗਿਆ ਹੈ, ਜਿੱਥੇ ਕਿ ਵਿਜੇਇੰਦਰ ਸਿੰਗਲਾ ਜੀ ਵੱਲੋਂ BJP ਦੇ ਵਿਨੋਦ ਕੁਮਾਰ ਬੋਦੀ ਜੀ ਨੂੰ ਕਾਂਗਰਸ ਸ਼ਾਮਲ ਕੀਤਾ ਗਿਆ ਅਤੇ ਇਸ ਮੌਕੇ ਤੇ ਉਹਨਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ ਅਤੇ ਇਸ ਮੌਕੇ ਤੇ ਕਾਂਗਰਸ ਦੇ ਸਰੋਪਾ ਪਾ ਕੇ ਉਹਨਾਂ ਨੂੰ ਜਿੱਥੇ ਉਹਨਾਂ ਦੇ ਸਾਥੀਆਂ ਸਮੇਤ ਕਾਂਗਰਸ ਨੂੰ ਜੁਆਇਨ ਕਰਾਇਆ ਗਿਆ ਹੈ ਅਤੇ ਬੋਦੀ ਜੀ ਨੂੰ ਕਿਹਾ ਕਿ ਉਹਨਾਂ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਰੱਖਿਆ ਜਾਵੇਗਾ ਅਤੇ ਬਣਦਾ ਮਾਣ ਸਨਮਾਨ ਵੀ ਦਿੱਤਾ ਜਾਵੇਗਾ। ਤੇ ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅਕਾਲੀ ਵਰਕਰ ਵੀ ਵੱਡੀ ਪੱਧਰ ਵਿੱਚ ਕਾਂਗਰਸ ਵਿੱਚ ਸ਼ਾਮਲ ਹੁੰਦੇ ਨਜ਼ਰ ਆਉਣਗੇ, ਕਿਉਂਕਿ ਵੱਡੀ ਪੱਧਰ ਤੇ ਦੂਜੇ ਪਾਰਟੀਆਂ ਦੇ ਵਿੱਚ ਬਣਦਾ ਮਾਣ ਸਨਮਾਨ ਨਾ ਮਿਲਣ ਕਾਰਨ ਜਿੱਥੇ ਕਾਂਗਰਸ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਵੱਡੀ ਪੱਧਰ ਤੇ BJP ਵਰਕਰਾਂ ਦਾ ਜਿੱਥੇ ਉਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਵੱਲੋਂ ਕਾਂਗਰਸ ਦਾ ਸਰੋਪਾ ਪਾ ਕੇ ਉਹਨਾਂ ਨੂੰ ਪਾਰਟੀ ਜੁਆਇਨ ਕਰਵਾਇਆ ਗਿਆ ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ। ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਅਤੇ ਵਿਨੋਦ ਕੁਮਾਰ ਬੋਦੀ ਜੀ ਜੋ BJP ਦਾ ਪੱਲਾ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਹਨ, ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਉਹ ਕਹਿੰਦੇ ਵੀ ਮੈਂ ਆਪਣੇ ਘਰੇ ਏਰੀਆ ਕਹਿੰਦਾ ਉੱਥੇ ਇਕੱਠੇ ਕਰ।
ਆ ਵੀ ਤੋਰੇ ਆ।
ਨਾ ਨਾ, ਮੈਂ ਵੀ ਮਹੱਲੇ 'ਚ ਹੀ ਆਉਂਦੇ ਨੇ, ਇਹ ਬਣਾਉਣਾ ਬੋਦੀ ਹੈ।
ਚਲੋ ਕੋਈ ਨਹੀਂ।
ਕੋਈ ਐਡੀ ਗੱਲ ਨਹੀਂ।
ਬਹਿ ਜਾ, ਬੈਠੋ, ਬਹਿ ਜਾਓ।
ਲਵਾ ਦੇ।
ਆ ਜਾਓ, ਇੱਧਰੋਂ ਆ ਜਾਣਾ ਮੈਂ।
ਮੁਬਾਰਕਾਂ ਬੇਟੇ, ਬਹੁਤ ਬਹੁਤ।
ਭਾਈ ਇੱਧਰ ਦੇਖਿਓ, ਇੱਧਰ ਸਿੰਗਲਾ ਜੀ, ਮਾੜਾ ਇੱਧਰ ਕਰੋ। ਭਾਈ ਇੱਧਰ ਦੇਖਿਓ।
ਆਜੋ ਆਜੋ।
ਮੋਦੀ ਹੱਥ ਨੀਚੇ।
ਆਜੋ ਆਜੋ, ਲਵੇ ਕੱਢ ਜੋ ਆਸ਼ੀਰਵਾਦ ਦਿਓ।
ਸਿੰਗਲਾ ਸਾਹਿਬ ਜਿੰਦਾਬਾਦ।
ਤੁਸੀਂ ਖੜ ਗਏ ਪਿੱਛੇ, ਆਜੋ।
ਬਹੁਤ ਬਹੁਤ ਵਧਾਈਆਂ ਭਾਈ ਸਾਰਿਆਂ ਨੂੰ, ਬਹੁਤ ਜ਼ਿਆਦਾ।
ਘਰ ਵਾਪਸੀ ਦੇ ਜੀ। ਇਹ ਖਜ਼ਾਨਚੀ ਹੈ ਜੀ ਮੇਰੇ ਮੰਡਲ ਸੰਗਰੂਰ ਦਾ।
ਆਇਓ ਅੱਗੇ ਆਇਓ।
ਉਹ ਕਿਤੇ ਆਪਣਾ
ਸਰ ਸਾਹਮਣੇ ਦੇਖੇ। ਠੀਕ ਹੈ ਸਰ। ਸਰ ਮਾੜਾ ਜਿਹਾ ਹੱਥ ਪਾ ਲਓ।
ਮੈਂ ਤਾਂ ਹੱਥ ਗਲ 'ਚ ਪਾਇਆ ਹੋਇਆ, ਤੂੰ ਹੱਥ ਕਿੱਥੇ ਪਾਉਣਾ?
ਛੱਡਿਓ ਨਾ।
ਤੁਹਾਨੂੰ ਲੱਗਦਾ ਕਿ ਛੱਡਿਆ ਕੋਈ ਅੱਜ ਤੱਕ?
ਗਲ 'ਚ ਪਿਆ ਹੱਥ ਨਿਕਲਦਾ ਨਹੀਂ।
ਨਹੀਂ ਛੱਡੇ।
ਤੁਹਾਡੇ ਪਹਿਲੇ ਤਾਂ ਮੱਥਾ ਟੇਕਣਾ ਸ਼ੁਰੂ ਕੀਤਾ ਸੀ, ਕਦੇ ਛੱਡਿਆ ਟੇਕਣਾ? ਭਾਵੇਂ ਤੁਸੀਂ ਖਬਰ ਉਲਟ ਲਾ ਦਿਓ ਮੇਰੇ।
ਠੀਕ ਹੈ।
ਉਹ ਤਾਂ ਮੈਂ ਕਦੇ ਅੱਜ ਤੱਕ ਹੋਇਆ ਕੀ? ਹਾਲਾਂਕਿ ਨਾਲੇ ਬਿੱਟਾ ਮਜ਼ਾਕ ਕਰ।
ਆਮ ਆਦਮੀ ਦੇ ਪੂਰੇ ਸਾਹਮਣੇ ਵਾਰਡ 'ਚ ਬੈਲਟ ਰਹੇ ਜੀ। ਇਹ ਆਮ ਆਦਮੀ ਪਾਰਟੀ ਛੱਡ ਕੇ ਆ ਰਹੇ ਨੇ। ਆਪ ਦਾ ਇਹ ਆਪ ਚੋਂ ਛੱਡ ਕੇ ਆ ਰਹੇ ਨੇ।
ਪਾਲ ਇੱਕ ਹੋਰ ਦੇਈ ਯਾਰ, ਇੱਧਰ ਪਾਓ ਮੋਦੀ ਦਾ ਬ੍ਰਦਰ।
ਆ ਜਾ ਪਿੰਦਰ, ਅੱਗੇ ਆ ਜਾ ਤੂੰ ਵੀ। ਓਏ ਆ ਜਾ ਯਾਰ, ਹੁਣ ਆ ਜਾ, ਆ ਜਾ ਯਾਰ।
ਆਇਓ ਵੀਰ ਜੀ, ਅੱਗੇ ਆਇਓ ਥੋੜਾ ਜਿਹਾ।
ਇਹ ਪਿੰਦਰ BJP ਤੋਂ।
ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ।
ਇਹ ਸੁੰਦਰ ਬਸਤੀ ਚੋਂ ਹੈ ਜੀ।
ਆ ਅੱਗੇ ਨੂੰ ਹੋ ਜੀ, ਅੱਗੇ ਨੂੰ ਥੋੜਾ ਥੋੜਾ ਜਿਹਾ ਅੱਗੇ ਨੂੰ ਹੋ ਜਾਓ।
ਇਹ ਕਈ ਐਮਸੀ ਜਿਤਾਉਂਦਾ ਜੀ, ਕਈਆਂ ਨੂੰ ਹਰਵਾਉਂਦਾ ਵੀ ਹੈ।
ਇਹਦਾ ਜ਼ਿਆਦਾ ਬਹੁਤ ਧੋਖਾ ਹੋ ਗਿਆ।
ਇਹ ਹਰਵਾਉਂਦਾ ਵੀ ਹੈ।
ਧੋਖਾ ਹੀ ਬੜਾ ਕਰ ਲਿਆ BJP ਵਾਲਿਆਂ ਨੇ। ਹਾਂਜੀ।
ਸਰ ਰੋਕੀ ਰੋਕੀ ਕਿੱਥੇ ਆ? ਥੋੜਾ ਜਿਹਾ ਨਾਲ।
ਸੰਤ ਅਮਨ ਹੋਰਾਂ ਨੇ ਦੁਖੀ ਕਰਕੇ, ਅਮਨ ਹੋਰਾਂ ਨੇ ਦੁਖੀ ਹੋ ਕੇ ਕਰਕੇ ਜਾ ਰਹੇ ਹਾਂ।
ਉਹਨੂੰ ਬੁਲਾ, ਉਹ ਸੋਨੂੰ ਲਾਲੇ ਨੂੰ ਬੁਲਾਈ ਯਾਰ। ਐ ਲਾ ਕੇ ਚਲੋ, ਫਾਈਨਾਂਸਰ ਵੀ ਨਹੀਂ ਸਾਡੇ ਇਲੈਕਸ਼ਨ ਅਸੀਂ ਇਹਨਾਂ ਦੇ ਸਿਰਾਂ ਤੇ ਲੜਦੇ।
ਹੱਥ ਵਿੱਚ।
ਸਿੰਗਲਾ ਸਾਹਿਬ ਜਿੰਦਾਬਾਦ।
ਸੰਦੀਪ
ਮੋਦੀ ਪ੍ਰਧਾਨ ਜਿੰਦਾਬਾਦ। ਸੋਨੂ ਕੁਮਾਰ ਜਿੰਦਾਬਾਦ।
ਮੋਦੀ ਦੇ ਨਾਲ ਹੀ ਨੇ।
ਜਿੱਧਰ ਆਉਣਗੇ ਉੱਧਰ ਹੀ।
ਵਿਨੋਦ ਕੁਮਾਰ ਜੀ।
ਵਿਨੋਦ ਕੁਮਾਰ, ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਕਾਂਗਰਸ ਸ਼ਾਮਲ ਹੋਏ ਹੋ, ਕੀ ਬੋਲਣਾ ਚਾਹੁੰਦੇ?
ਪ੍ਰੋਬਲਮ ਪਾਰਟੀ ਦੀ ਵਿੱਚ ਲੀਡਰ ਦੀ ਅਣਦੇਖੀ ਬਹੁਤ ਸੀ ਔਰ ਜੋ ਉਹਨੇ ਆ ਕੇ ਉਹਨੂੰ ਨੌਕਰ ਚਾਹੀਦੇ ਸੀ, ਵਰਕਰ ਤਾਂ ਲੋੜ ਹੀ ਨਹੀਂ ਸੀ। ਇਸ ਵਾਰਡ ਦੇ ਵਿੱਚੋਂ ਮੈਂ ਘੱਟੋ ਘੱਟ 976 ਵੋਟ ਪਈ ਸੀ ਆਹ ਲੋਕ ਸਭਾ ਦੇ ਵਿੱਚ 2024 'ਚ। 623 ਦੀ ਲੀਡ ਪਹਿਲੀ ਵਾਰ BJP ਨੂੰ ਮਿਲੀ ਸੀ ਇੱਥੋਂ। ਮਗਰ ਮੈਨੂੰ ਤਾਂ ਲੱਗਦਾ ਵੀ 623 ਦੀ ਲੀਡ ਦਾ ਦਿੱਤਾ ਮੈਨੂੰ ਨਾਮ ਦਿੱਤਾ ਜਦੋਂ ਉਹਨੇ ਮੈਨੂੰ ਟਿਕਟ ਕੱਟਤੀ ਮੇਰੀ। ਦੇਖੋ, 20-22 ਸਾਲ ਸਾਰੀ ਜਵਾਨੀ ਪਾਰਟੀ ਨੂੰ ਦਿੱਤੀ ਹੈ, ਮਗਰ ਸਾਰੀ ਜਵਾਨੀ ਦੇਣ ਤੋਂ ਬਾਅਦ ਇੱਕ ਨਵਾਂ ਬੰਦਾ ਆ ਕੇ, ਜਿਹਦਾ ਪਹਿਲਾ ਪ੍ਰੋਗਰਾਮ ਮੇਰੇ ਘਰ ਹੋਇਆ ਹੋਵੇ, ਜਿਹਦੇ ਮੇਰੇ ਘਰ ਤੋਂ ਹੀ ਮੱਥੇ 'ਤੇ ਤਿਲਕ ਲਾ ਕੇ ਉਹਨੂੰ ਤੋਰਿਆ ਹੋਵੇ ਬਾਈ 'ਚ, ਪਤਾ ਨਹੀਂ ਕੀ ਸਮਝ ਨਹੀਂ ਆਈ ਉਹਨੂੰ ਵੀ ਨੌਕਰਾਂ ਦੀ ਲੋੜ ਹੈ ਉਹਨੂੰ, ਵਰਕਰ ਦੀ ਲੋੜ ਨਹੀਂ ਹੈ।
ਪਿੰਦਰ ਸੰਧੂ ਜੀ।
ਪਿੰਦਰ ਜੀ, ਅੱਜ BJP ਛੱਡ ਕੇ ਕਾਂਗਰਸ ਸ਼ਾਮਲ ਹੋਏ, ਕੀ ਬੋਲੋ?
ਇਹਦੇ ਨਾਲ ਸੰਧੂ ਸਾਹਿਬ ਇੱਕ ਹੋਰ ਬੇਨਤੀ ਆ ਵੀ ਮੈਂ BJP ਨੂੰ ਛੱਡ ਕੇ ਜ਼ਰੂਰ ਆਇਆ, ਉਹ BJP ਦੇ ਕਾਰਨ ਨਾਲ ਹੀ ਛੱਡ ਕੇ ਆਇਆ। ਕਿਹੜੇ BJP ਦੇ ਬਹੁਤ ਸੀਨੀਅਰ ਆਪਦੇ ਆਪ ਨੂੰ ਬਹੁਤ ਵਧੀਆ ਮੰਨਦੇ ਸੀ, ਅਸੀਂ 15 ਸਾਲ ਉਹਨਾਂ ਨਾਲ ਘੱਟਾ ਢੋਇਆ, ਉਹਨਾਂ ਨੇ ਸਾਡੇ ਖਿਲਾਫ ਹੀ ਇੱਕ ਬੰਦਾ ਖੜ੍ਹਾ ਕਰਤਾ। ਮੈਂ ਬਥੇਰਾ ਜ਼ੋਰ ਲਾਇਆ ਵੀ ਯਾਰ ਬਿਠਾ ਜੋ, ਬਿਠਾਉਣ ਦੀ ਬਜਾਏ ਉਹਨੂੰ ਪਾਰਟੀ ਦੇ ਗਏ। ਇਸ ਕਰਕੇ ਮੈਂ ਕਾਰਨ ਮੇਰਾ ਸਾਰਿਆਂ ਨਾਲੋਂ ਵੱਡਾ ਇਹੀ ਕਾਰਨ ਆ ਵੀ ਸਾਨੂੰ ਹਰਾਈ BJP ਨਹੀਂ ਆ, ਇਸ ਕਰਕੇ ਮੈਨੂੰ BJP ਨੂੰ ਛੱਡਣਾ।
ਸਾਹਿਬ, ਅੱਜ ਵਿਨੋਦ ਕੁਮਾਰ ਬੋਦੀ ਆਪਣੇ ਸਾਥੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਕਾਂਗਰਸ ਸ਼ਾਮਲ ਹੋਇਆ, ਕੀ ਬੋਲਣਾ ਚਾਹੁੰਦੇ?
ਇਹਨਾਂ ਦੀ ਲੰਬੀ ਸੇਵਾ ਰਹੀ ਉੱਥੇ, ਬਤੌਰ ਕਾਉਂਸਲਰ ਵੀ ਰਹੀ ਤੇ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਮੋਦੀ ਜੀ ਨੇ BJP 'ਚ ਸੇਵਾ ਕੀਤੀ ਹੈ। ਪੁਰਾਣਾ ਕਾਂਗਰਸੀ ਪਰਿਵਾਰ ਸੀ ਤੇ ਅੱਜ 20 ਸਾਲ ਉੱਥੇ ਸੇਵਾ ਕਰਕੇ ਅੱਜ ਇਹਨਾਂ ਨੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਜੋ ਸਾਡੇ ਸ਼ਹਿਰ 'ਚ ਕੰਮ ਹੋਇਆ, ਜੋ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਇਸ ਗੱਲ ਨਾਲ ਖੁਸ਼ੀ ਮਿਲਦੀ ਸੀ ਕਿ ਉਹ ਆਪਣੇ ਆਪ ਨੂੰ ਵਿਜੇਂਦਰ ਸਿੰਗਲਾ ਨਾਲ ਤੇ ਕਾਂਗਰਸ ਪਾਰਟੀ ਨਾਲ ਜੋੜਨ, ਤਾਂ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਮੈਂ ਉਹਨਾਂ ਨੂੰ ਸ਼ਮੂਲੀਅਤ ਕੀਤੀ ਹੈ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਤੇ ਆਉਣ ਵਾਲੇ ਸਮੇਂ ਵਿੱਚ ਮੋਦੀ ਜੀ ਕਾਂਗਰਸ ਪਾਰਟੀ ਦਾ ਔਰ ਵਿਜੇਂਦਰ ਸਿੰਗਲਾ ਦਾ ਇੱਕ ਪਰਿਵਾਰ ਬਣ ਕੇ ਕੰਮ ਕਰਨਗੇ।
ਸਿੰਗਲਾ ਜੀ,
ਸਾਹਿਬ, ਹੋਰ ਵੀ ਬੰਦੇ ਟੱਚ ਨੇ ਅਕਾਲੀ ਭਾਜਪਾ ਦੇ ਆਗੂ ਇਸ ਨਾਲ?
ਬਹੁਤ ਸਾਰੇ, ਮੈਂ ਤੁਹਾਨੂੰ ਪਹਿਲਾਂ ਬੋਲ ਕੇ ਹਟਿਆ ਕਿ ਸਾਡੇ ਛੱਜੂ ਜੀ ਜਿਹੜੇ ਪੰਜ ਵਾਰ ਦੇ ਕਾਉਂਸਲਰ ਹੈ ਅਕਾਲੀ ਦਲ ਦੇ, ਉਹ ਵੀ ਸਾਡੇ ਨਾਲ ਸੰਪਰਕ 'ਚ ਹੈ। ਉਹਨਾਂ ਦੇ ਵਾਰਡ 'ਚ ਵੀ ਅਗਲੇ ਅਗਲੇ ਹਫਤੇ ਪ੍ਰੋਗਰਾਮ ਰੱਖਿਆ ਹੈ। ਔਰ ਇਸੇ ਤਰੀਕੇ ਨਾਲ ਹੋਰ ਜਿਹੜੇ ਲੋਕ ਕਾਉਂਸਲਰ ਦਾ ਚੋਣ ਲੜੇ ਸੀ, ਚਾਹੇ ਆਜ਼ਾਦ ਲੜੇ, ਜਿਸ 'ਚੋਂ ਇੱਕ ਦਾ ਸਾਥੀ ਅਜੇ ਜੀ ਆਏ ਹੋਏ ਹੈ, ਜਾਂ ਇਸ ਤਰ੍ਹਾਂ ਹੋਰ ਸਾਥੀ ਚੋਣ ਲੜੇ, ਉਹ ਬਹੁਤ ਸਾਰੇ ਸਾਥੀਆਂ ਨੇ ਆਪਣੀ ਕਾਂਗਰਸ ਪਾਰਟੀ ਸ਼ਮੂਲੀਅਤ ਕਰਨ ਵਾਸਤੇ ਆਪਣੀ ਇੱਛਾ ਜ਼ਾਹਰ ਕੀਤੀ।
ਸਿੰਗਲਾ ਜੀ, ਡੇਢ ਮਹੀਨੇ ਦੇ ਕਰੀਬ ਹੋ ਗਿਆ ਪ੍ਰਧਾਨ ਆਪਣੇ ਨਗਰ ਕੌਂਸਲ ਦੀ ਚੋਣਾਂ ਹੋਣ ਤੋਂ ਬਾਅਦ, ਬਾਵਜੂਦ ਵੀ ਕੋਈ ਪ੍ਰਧਾਨ ਹੁਣ ਤੱਕ ਉਲੀਕਿਆ ਨਹੀਂ ਗਿਆ। ਉਹਦੇ ਬਾਰੇ ਕੀ ਤੁਹਾਡਾ ਵਿਚਾਰ?
ਦੇਖੋ, 2 ਮਹੀਨੇ ਹੋ ਗਏ, ਜਦੋਂ ਤੋਂ ਉਰੇ ਕਾਉਂਸਲਰ ਜਿੱਤੇ ਹੈ, ਕਾਂਗਰਸ ਪਾਰਟੀ ਦੇ 9 ਕਾਉਂਸਲਰ ਜਿੱਤੇ ਸੀ ਤੇ 9 ਦੇ 9 ਕਾਉਂਸਲਰ ਅੱਜ ਉਰੇ ਹਾਜ਼ਰ ਹੈ ਤੇ ਸਾਰੇ ਕਾਂਗਰਸ ਪਾਰਟੀ ਦੇ ਕਾਉਂਸਲਰ ਇਕੱਠੇ ਹੋ ਕੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨ ਲਈ ਤਿਆਰ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ 7 ਕਾਉਂਸਲਰ ਜਿੱਤੇ ਸੀ ਤੇ 2 ਉਹਨਾਂ ਦੇ ਐਮਐਲਏ ਸਾਹਿਬਾਨ ਜਿਹੜੇ ਮੈਂਬਰ ਹੈ, ਉਹਨਾਂ ਨੇ ਜੋੜ ਤੋੜ ਕਰਨ ਵਾਸਤੇ ਬਹੁਤ ਸਾਰੇ ਲੋਕਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕਰਾਈ, ਪਰ ਲੇਕਿਨ ਹਾਲੇ ਤੱਕ ਕਮੇਟੀ ਦੀ ਡੇਟ ਨਹੀਂ ਰੱਖੀ ਗਈ ਕਿਉਂਕਿ ਉਹਨਾਂ ਕੋਲ ਮੈਂਬਰ ਪੂਰੇ ਨਹੀਂ ਹੋਏ, ਮੈਨੂੰ ਇਹ ਲੱਗਦਾ ਮੈਨੂੰ। ਔਰ ਆਉਣ ਵਾਲੇ ਸਮੇਂ ਜਦੋਂ ਉਹਨਾਂ ਦੀ ਕਮੇਟੀ ਬਣੂਗੀ, ਅਸੀਂ ਸ਼ਹਿਰ ਵਾਸਤੇ, ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਨ ਵਾਸਤੇ ਜੋ ਸਾਡੇ ਕਾਉਂਸਲਰਾਂ ਦਾ ਸਹਿਯੋਗ ਦੀ ਲੋੜ ਹੋਊਗੀ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ। ਸਾਡੀ ਕੋਈ ਸੋਚ ਹੈ ਕਿ ਸ਼ਹਿਰ 'ਚ ਵਿਕਾਸ ਹੋਵੇ, ਸ਼ਹਿਰ 'ਚ ਕੰਮ ਹੋਵੇ। ਸ਼ਹਿਰ 'ਚ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ, ਸ਼ਹਿਰ 'ਚ ਪਾਣੀ ਦਾ ਬੁਰਾ ਹਾਲ ਹੈ, ਸ਼ਹਿਰ 'ਚ ਸਟਰੀਟ ਲਾਈਟ ਦਾ ਬੁਰਾ ਹਾਲ ਹੈ। ਤਾਂ ਸਾਡਾ ਇੱਕੋ ਹੀ ਫੋਕਸ ਹੈ ਕਿ ਸ਼ਹਿਰ ਦੇ ਵਿੱਚ ਚੰਗੇ ਤਰੀਕੇ ਨਾਲ ਡਿਵੈਲਪਮੈਂਟ ਹੋਵੇ। ਸਾਨੂੰ ਸੰਗਰੂਰ ਸ਼ਹਿਰ ਦੇ 9 ਬੰਦੇ ਜਿਤਾ ਕੇ ਦਿੱਤੇ ਹੈ, ਅਸੀਂ ਉਹ 9 ਵਾਰਡਾਂ 'ਚ ਸਾਡੇ ਕਾਉਂਸਲਰ ਕੰਮ ਕਰਨਗੇ ਤੇ ਜਿਹੜੇ ਵਾਰਡਾਂ 'ਚ ਅਸੀਂ ਸਾਡੇ ਬੰਦੇ ਕਮਜ਼ੋਰ ਵੀ ਰਹਿ ਗਏ, ਉੱਥੇ ਵੀ ਸਾਡੇ ਬੰਦੇ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਦੱਬ ਕੇ ਕੰਮ ਕਰਨਗੇ।
ਸਿੰਗਲਾ ਸਾਹਿਬ, ਸਾਰਿਆਂ ਨਾਲੋਂ ਵੱਧ ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤੇ ਨੇ, ਕੈਂਡੀਡੇਟ ਜਿੱਤੇ। ਕੀ ਵਿਜੇਂਦਰ ਸਿੰਗਲਾ ਜੀ ਕਾਂਗਰਸ ਪਾਰਟੀ ਵੱਲੋਂ ਕਮੇਟੀ ਬਣਾਉਣ ਦੇ ਯਤਨ ਕੀਤੇ ਗਏ?
ਭਾਈ ਸਾਹਿਬ, ਜਦੋਂ ਇਲੈਕਸ਼ਨ ਨੋਟੀਫਾਈ ਹੋਊਗਾ ਉਦੋਂ ਬਾਅਦ ਹੀ ਯਤਨ ਕਰਾਂਗੇ ਨਾ, ਉਦੋਂ ਪਹਿਲਾਂ ਯਤਨ ਕਿਵੇਂ ਕਰੀਏ? ਨੋਟੀਫਾਈ ਨਹੀਂ ਕਰਦੇ। ਇਹ ਨੋਟੀਫਾਈ ਕਰਨਗੇ ਜਦੋਂ ਇਹਨਾਂ ਕੋਲ ਮੈਂਬਰ ਪੱਕੇ ਹੋ ਜਾਣਗੇ ਤੇ ਧੱਕਾ ਕਰਨ ਦੇ ਤੇ ਤਿਆਰ ਹੋ ਜਾਣਗੇ, ਜੋ ਇਹਨਾਂ ਨੇ ਅੰਮ੍ਰਿਤਸਰ 'ਚ ਕੀਤਾ। ਤੋ ਇਸ ਕਰਕੇ ਇਹ ਫਾਰਮੂਲੇ ਵਿੱਚ ਅਸੀਂ ਹਲੇ ਬਣਾਉਣੀ ਹੈ ਕਮੇਟੀ ਕਿ ਨਹੀਂ ਬਣਾਉਣੀ, ਜਾਂ ਮੈਂਬਰ ਸਾਡੇ ਨਾਲ ਆਉਣਗੇ ਕਿ ਨਹੀਂ ਆਉਣਗੇ, ਇਹ ਗੱਲ ਜਦੋਂ ਇਲੈਕਸ਼ਨ ਨੋਟੀਫਾਈ ਹੋਊਗਾ ਉਦੋਂ ਬਾਅਦ ਪਤਾ ਲੱਗੂਗਾ।